ਹੈ ਤਾਂ ਬਿਲਕੁਲ ਸਾਰਾ ਕੁਛ ਪਰਮਾਤਮਾ ਦੇ ਹੱਥ ਜਾਂ ਕੁਦਰਤ ਦੇ ਹੱਥ, ਪਰ ਫਿਰ ਵੀ ਗਰਮੀ ਆ ਗਈ। ਜਿਵੇਂ ਤੁਸੀਂ ਆਹ ਗੱਡੀ ਵੇਖ ਰਹੇ ਹੋ, ਇਹਦਾ ਨਾ ਕੱਲ੍ਹ ਟਾਇਰ ਫਟ ਗਿਆ ਤੁਰੀ ਆਉਂਦੀ ਦਾ, ਅਤੇ ਸਵਾਰੀਆਂ ਸੀ ਦਸ ਬਾਰਾਂ ਇਹਦੇ 'ਚ। ਉਹ ਮਾਤਾ ਦੇ ਮੱਥਾ ਟੇਕ ਕੇ ਆਉਂਦੇ ਸੀ ਇੱਧਰ ਬਠਿੰਡੇ ਵੱਲ, ਅਤੇ ਮੈਂ ਅਤੇ ਢਿੱਲੋਂ ਫਿਰਦੇ ਸੀ ਉੱਥੇ ਸੜਕ 'ਤੇ ਬਾਜੇਖਾਨੇ, ਅਤੇ ਦੋ ਤਿੰਨ ਪਲਟੀਆਂ ਖਾ ਕੇ ਨਾ ਇਹ, ਚੱਲ ਜਾਨੀ ਨੁਕਸਾਨ ਦਾ ਬਚਾਅ ਹੋ ਗਿਆ, ਸੱਟਾਂ ਵਾਹਵਾ ਵੱਜੀਆਂ। ਦੋ ਤਿੰਨ ਪਲਟੀਆਂ ਖਾ ਕੇ ਗੱਡੀ ਫੇਰ ਸਿੱਧੀ ਹੋ ਗਈ। ਅਤੇ ਇਹਦੇ ਜਦੋਂ ਅਸੀਂ ਟਾਇਰ ਵੇਖੇ ਜਾ ਕੇ, ਹੁਣ ਉਹਦਾ ਵਿਚਾਰੇ ਦਾ ਅਸੀਂ ਨੁਕਸਾਨ ਤਾਂ ਨਹੀਂ ਚਾਹੁੰਦੇ, ਬੰਦਾ ਵਧੀਆ ਸੀਗਾ, ਪਰ ਟਾਇਰ ਨਾ ਕਈ ਥਾਵਾਂ ਤੋਂ ਫੁੱਲੇ ਪਏ ਸੀਗੇ। ਮੇਰਾ ਵੀਡੀਓ ਪਾਉਣ ਦਾ ਮਤਲਬ ਵੀ ਆਹੀ ਆ, ਗਰਮੀ ਆ ਗਈ ਆ, ਜੇ ਕੋਈ ਵੀਰ ਗੱਡੀ 'ਤੇ ਆਉਣ ਜਾਣ ਕਰਦਾ ਤਾਂ ਚੈੱਕ ਜ਼ਰੂਰ ਕਰ ਲਓ ਆਪਦੇ ਟਾਇਰ ਵੀ ਕਿਵੇਂ ਆ। ਕਈ ਵਾਰੀ ਨਵੇਂ ਟਾਇਰ ਵੀ ਫੁੱਲ ਜਾਂਦੇ ਆ। ਟਾਇਰਾਂ ਦਾ ਪਤਾ ਕੀ ਹੁੰਦਾ, ਇਹਨਾਂ ਦੀ ਉਮਰ ਹੁੰਦੀ ਆ, ਸਿੱਧਾ ਸੰਬੰਧ ਆ ਉਮਰ ਨਾਲ। ਜਦੋਂ ਪੰਜ ਕੁ ਸਾਲ ਹੋ ਜਾਂਦੇ ਆ ਨਾ ਟਾਇਰ ਪਿਆਂ ਨੂੰ, ਤੇ ਟਾਇਰ ਵੈਸੇ ਹੀ ਫਟਣ ਲੱਗ ਪੈਂਦੇ ਆ ਜਾਂ ਉਹ ਸਖਤ ਹੋ ਜਾਂਦੇ ਆ। ਅਤੇ ਜੇ ਤੁਸੀਂ ਗੱਡੀ 'ਤੇ ਪਰਿਵਾਰ ਸਮੇਤ ਜਾਂ ਇਕੱਲੇ ਕਿਤੇ ਜਾਂਦੇ ਹੋ ਜਾਂ ਤੁਸੀਂ ਟੈਕਸੀ ਚਲਾਉਂਦੇ ਆ, ਅਤੇ ਆਪਦੇ ਟਾਇਰ ਵੀਰ ਜ਼ਰੂਰ ਚੈੱਕ ਕਰ ਲਓ। ਹਾਂ, ਟਾਇਰ ਜਿਹੜੇ ਆ ਤੋਲ ਤਾਲ ਕੇ ਅਤੇ ਪੇਜਾਂ ਵਾਲੇ ਮਸ਼ਹੂਰੀਆਂ ਜਿਹੀਆਂ ਕਰਦੇ ਫਿਰਦੇ ਆ, ਮੇਰੇ ਵੀਰ ਟਾਇਰ ਵਧੀਆ ਪਵਾਇਓ। ਟਾਇਰ ਵਧੀਆ ਪਾਉਣੇ ਚਾਹੀਦੇ ਆ, ਤੋਲ ਕੇ ਨਹੀਂ ਪਵਾਉਣੇ, ਨਾ ਕਿਸੇ ਹੋਰ ਸਕੀਮ ਵਾਲੇ ਲੈਣੇ ਆ, ਸਭ ਠੱਗੀਆਂ ਇਹ। ਕੋਈ ਨਹੀਂ, ਚੰਗਾ ਮੰਦਾ ਹਰੇਕ 'ਤੇ ਆਉਂਦਾ ਜਾਂਦਾ ਰਹਿੰਦਾ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਜਿਵੇਂ ਹੁਣ ਆਹ ਬਾਈ ਨੂੰ ਗਲਤ ਕਹੀਏ ਹੈ ਨਾ, ਇਹਦਾ ਕਿਹੜਾ ਜੀਅ ਕਰਦਾ ਸੀਗਾ ਵੀ ਮੇਰਾ ਨੁਕਸਾਨ ਹੋਵੇ, ਮਜਬੂਰੀਆਂ ਹੁੰਦੀਆਂ ਘਰਾਂ ਦੀਆਂ। ਪਰ ਉਹ ਬੰਦਾ ਵਧੀਆ ਸੀਗਾ, ਮੈਂ ਅਤੇ ਢਿੱਲੋਂ ਨੇ ਉਹਦੀ ਮਦਦ ਕੀਤੀ ਜਿੰਨੀ ਕੁ ਕਰ ਸਕਦੇ ਸੀ। ਚਲਾਉਂਦਾ ਤਾਂ ਕੋਈ ਹੋਰ ਸੀ, ਜਿਹੜਾ ਮਾਲਕ ਸੀ ਉਹ ਪਾਸੇ ਬੈਠਾ ਸੀਗਾ ਅਤੇ ਬੁਰੀ ਤਰ੍ਹਾਂ ਵਿਚਾਰਾ ਭਮੱਤਰਿਆ ਵਾ ਸੀਗਾ ਉਹ, ਉਹਨੂੰ ਸੁੱਧ ਬੁੱਧ ਨਹੀਂ ਸੀ ਵੀ ਕਿੱਧਰੋਂ ਗੱਡੀ ਆਈ ਹੈ ਕਿੱਧਰੋਂ ਨਹੀਂ। ਅਤੇ ਮੈਂ ਕਿਹਾ ਢਿੱਲੋਂ ਇਹ ਤਾਂ ਬੰਦਾ ਵੈਲੀ ਲੱਗਦਾ ਯਾਰ ਕੋਈ, ਅਤੇ ਆਪਾਂ ਇਹਦੀ ਮਦਦ ਕਰੀਏ। ਫਿਰ ਅਸੀਂ ਉਹਨੂੰ ਦਾਰੂ ਦੂਰੂ ਦਾ ਵੀ ਕੀਤਾ ਇੰਤਜ਼ਾਮ, ਭਾਈ ਇਹ ਸੈੱਟ ਹੋ ਜਾਏ ਵਿਚਾਰਾ। ਦੱਸਣ ਦਾ ਮਤਲਬ ਇਹ ਆ ਵੀ ਜਿਹੋ ਜਿਹਾ ਬੰਦਾ ਉਹਦੀ ਉਹੋ ਜਿਹੀ ਮਦਦ ਕਰਨੀ ਚਾਹੀਦੀ ਆ। ਬੰਦਾ ਪ੍ਰੋਬਲਮ 'ਚ ਸੀਗਾ, ਬੰਦਾ ਸੀ ਵਧੀਆ, ਅਤੇ ਇਹਦੇ ਕਰਕੇ ਗੱਡੀ ਦਾ ਨੰਬਰ ਨਹੀਂ ਵਿਖਾਇਆ। ਵੀਡੀਓ ਪਾਉਣ ਦਾ ਮਤਲਬ ਇਹ ਆ ਵੀ ਤੁਹਾਡੇ ਕੋਲੇ ਗੱਡੀ ਚਾਹੇ ਨਵੀਂ ਆ ਚਾਹੇ ਪੁਰਾਣੀ ਆ, ਸੜਕ 'ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਟਾਇਰ ਉਹਦੇ ਜ਼ਰੂਰ ਚੈੱਕ ਕਰ ਲਓ ਜਾਂ ਕਿਸੇ ਟਾਇਰਾਂ ਵਾਲੇ ਮਕੈਨਿਕ ਤੋਂ ਚੈੱਕ ਕਰਵਾ ਲਓ। ਅਤੇ ਇੱਕ ਗੱਲ ਹੋਰ, ਗਰਮੀ 'ਚ ਨਾ ਲੋਕ ਇਹ ਕਾਹਲੀ 'ਚ ਹੁੰਦੇ ਆ ਅਤੇ ਪੰਦਰਾਂ ਪੰਦਰਾਂ ਦਸ ਦਸ ਕਿਲੋਮੀਟਰ ਨਾ ਰੇਸ ਤੋਂ ਪੈਰ ਚੱਕਦੇ ਨਹੀਂ, ਦੱਬੀ ਤੁਰੇ ਜਾਂਦੇ ਆ। ਦਸ ਕੁ ਕਿਲੋਮੀਟਰ ਤੁਹਾਨੂੰ ਲੰਮਾ ਜਾਣਾ ਪੈਂਦਾ ਨਾ, ਗੱਡੀ ਹੌਲੀ ਕਰਕੇ ਦੋ ਤਿੰਨ ਕਿਲੋਮੀਟਰ ਫੇਰ ਤੇਜ਼ ਕਰ ਲਓ। ਇਹਦੇ ਨਾਲ ਇੱਕ ਤਾਂ ਇੰਜਨ ਨੂੰ ਸਾਹ ਆ ਜਾਂਦਾ, ਇੱਕ ਜੇ ਟਾਇਰ ਮਾੜੇ ਹੋਣ ਤਾਂ ਉਹ ਫਟਣ ਤੋਂ ਬਚ ਜਾਂਦੇ ਆ। ਫਟਦੇ ਉਦੋਂ ਆ ਜਦੋਂ ਤਾਪਮਾਨ ਵੱਧ ਹੁੰਦਾ ਤੇ ਆਪਾਂ ਦੱਬੀ ਤੁਰੇ ਜਾਂਦੇ ਆ। ਵੈਸੇ ਵੀ ਜਿਹੜੀਆਂ ਆਪਣੀਆਂ ਸੜਕਾਂ ਨਾ, ਹਾਈਵੇ ਆ ਚਾਹੇ ਦੂਜੀਆਂ, ਗੱਡੀ ਅੱਸੀ ਕੁ ਤੋਂ ਵੱਧ ਨਹੀਂ ਭਜਾਉਣੀ ਚਾਹੀਦੀ, ਜਿਹੜੀ ਮਰਜ਼ੀ ਗੱਡੀ। ਇਹਦੂ ਉੱਤੇ ਭਰਾਵੋ ਨੁਕਸਾਨ ਹੀ ਨੁਕਸਾਨ ਆ, ਜਿੱਡਾ ਕੋਈ ਮਰਜ਼ੀ ਡਰਾਈਵਰ ਆ, ਮੁੜ ਕੇ ਜ਼ਿਆਦਾ ਨੁਕਸਾਨ ਹੁੰਦਾ। ਜਿਵੇਂ ਹੁਣ ਆਹ ਬਾਈ ਨੇ ਟਾਇਰ ਪਵਾ ਲੈਂਦਾ, ਚੱਲ ਹਨਾ ਇਹਦੀ ਗੱਡੀ ਬਚ ਗਈ ਸੀ, ਨਾਲੇ ਤਾਂ ਹੁਣ ਟਾਇਰ ਪਵਾਉਣੇ ਪੈਣਗੇ, ਨਾਲੇ ਗੱਡੀ ਗਈ। ਪੁਰਾਣੀ ਗੱਡੀ ਸੀ, ਬੀਮਾ ਇਹਦਾ ਹੋਣਾ ਨਹੀਂ। ਤੇ ਸੋ ਜਿੰਨੀ ਕੁ ਅਸੀਂ ਮਦਦ ਕਰ ਸਕਦੇ ਵਿਚਾਰੇ ਦੀ ਕੀਤੀ ਉਹਦੀ, ਉਹਦਾ ਜੀ ਲੱਗਣ ਲਾਤਾ। ਤੇ ਉਦੋਂ ਬਾਅਦ ਚ ਕਰੇਨ ਜੀ ਆ ਗਈ ਤੇ ਕਰੇਨ ਵਾਲੇ ਚੱਕ ਕੇ ਲੈ ਗਏ। ਹਾਂ, ਜਿਹੜੀਆਂ ਸੱਟਾਂ ਵੱਜੀਆਂ ਸਵਾਰੀਆਂ ਦੇ ਉਹ ਵੱਖਰੀਆਂ। ਤੇ ਐਕਸੀਡੈਂਟ ਇਹਦਾ ਟਾਇਰ ਫਟਣ ਕਰਕੇ ਹੋਇਆ। ਟਾਇਰ ਇੱਕ ਪਤਾ ਹੀ ਨਹੀਂ ਲੱਗਿਆ ਕਿੱਧਰ ਨੂੰ ਗਿਆ ਟੁੱਟ ਕੇ। ਜੇ ਕਿਤੇ ਮਗਰ ਹੋਰ ਟ੍ਰੈਫਿਕ ਆਉਂਦਾ ਹੁੰਦਾ ਜਾਂ ਗੱਡੀ ਜਾਂ ਸਕੂਟਰ ਮੋਟਰਸਾਈਕਲ ਆਉਂਦਾ ਹੁੰਦਾ, ਉਹ ਟਾਇਰ ਉਹਨਾਂ 'ਚ ਵੱਜਣਾ ਸੀ, ਉਹਨਾਂ ਨੂੰ ਮਾਰ ਦੇਣਾ ਸੀਗਾ। ਸੋ ਭਰਾਵੋ, ਵੀਡੀਓ ਪਾਉਣ ਦਾ ਮਤਲਬ ਆ ਵੀ ਬਚਾਓ ਜੀ ਬਚਾਓ ਆ, ਗਰਮੀ ਆ ਗਈ ਤੇ ਆਪਦੇ ਟਾਇਰ ਚੈੱਕ ਕਰੋ।